ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤ ਬਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਟਾਈਮ ਹੋ ਗਿਆ ਜੀ ਦੁਪਹਿਰ ਦਾ, 12:30 ਦਾ ਟਾਈਮ ਹੋ ਗਿਆ। ਕੰਮ ਕਾਰ ਆਪਾਂ ਸਾਰੇ ਕਰ ਲਏ ਨੇ। ਆਪਾਂ ਅੱਜ ਜਾ ਕੇ ਆਏ ਹਾਂ ਸੁਖਮਨੀ ਸਾਹਿਬ ਦੇ ਪਾਠ ਤੇ, ਉੱਧਰ ਗਏ ਸੀ ਪਹਿਲਾਂ ਤੇ ਕੰਮ ਕੁੰਮ ਆਪਾਂ ਕਰ ਗਏ ਸਾਰੇ। ਸੂਟ ਮੇਰਾ ਜਿਹੜਾ ਕੱਲ੍ਹ ਕੰਮ ਰਹਿੰਦਾ ਸੀ ਬਣਾਉਣ ਵਾਲਾ, ਉਹ ਵੀ ਬਣਾਤਾ ਸੀ। ਤੇ ਹੁਣ ਉਹਨਾਂ ਨੇ ਸੂਟ ਫੜਨ ਆਉਣਾ ਗਾ, ਆਪਾਂ ਓਵਰਲਾਕ ਪ੍ਰੈਸ ਕਰ ਦਈਏ। ਤੇ ਘਰ ਦੇ ਕੰਮ ਸਾਰੇ ਤਕਰੀਬਨ ਹੋਏ ਹੋਏ ਨੇਗੇ। ਬੱਚਿਆਂ ਦੇ ਪੇਪਰ ਚੱਲ ਰਹੇ ਨੇਗੇ, ਬੱਚੇ ਵੀ ਘਰੇ ਨੇਗੇ। ਅਮਨ ਤਾਂ ਮੇਰੇ ਨਾਲ ਗਿਆ ਸੀਗਾ ਤੇ ਛੋਟੇ ਦਾ ਪੇਪਰ ਸੀਗਾ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ, ਛੁੱਟੀ ਦੇ ਟਾਈਮ ਤੋਂ ਪਹਿਲਾਂ ਪਹਿਲਾਂ ਆਪਾਂ ਵਾਪਸ ਆ ਗਏ। ਹੁਣ ਨਾਲੇ ਆ ਕੇ ਆਪਣੇ ਕੰਮ ਕਰ ਲਾਂਗੇ ਆਪਾਂ। ਧਾਗਾ ਟੁੱਟ ਜਾਂਦਾ ਇੱਕ ਤਾਂ ਓਵਰਲਾਕ ਬਾਰ ਬਾਰ। ਸਵੇਰ ਦੇ ਹੁਣ ਦੋ ਤਿੰਨ ਵਾਰੀ ਇਹਦਾ ਧਾਗਾ ਪਾ ਹਟੀ, ਉਹਦੀ ਧਾਗਾ ਟੁੱਟ ਜਾਂਦਾ ਗਾ। ਲਓ ਜੀ, ਆਪਾਂ ਪ੍ਰੈਸ ਕਰ ਦਈਏ। ਆਂਟੀ ਹੋਰੇ ਆਉਣ ਵਾਲੇ ਨੇ, ਉਹਨਾਂ ਦਾ ਫੋਨ ਆਇਆ ਸੀਗਾ, ਕਹਿੰਦੇ ਅਸੀਂ ਆਉਣੇ ਆ ਸੂਟ ਫੜਨ। ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਪ੍ਰੈਸ ਕਰਕੇ ਰੱਖ ਦਈਏ ਤੇ ਫਿਰ ਆਪਾਂ ਰੁਕ ਕੇ ਗੱਲ ਕਰਦੇ ਹਾਂ। ਪਿਆਜ਼ ਕਿੰਨਾ ਥੋੜਾ?
ਕੀ?
ਪਿਆਜ਼ ਕਿੰਨਾ ਥੋੜਾ ਗਾ।
ਅੱਛਾ। ਕੱਲ੍ਹ ਛੁੱਟੀ ਆ ਉਹਨੂੰ?
ਹਾਂ, ਕੱਲ੍ਹ ਛੁੱਟੀ।
ਉਹਦੇ ਬਾਹਲੀ ਜਲਦੀ ਸ਼ੁਰੂ ਹੋ ਗਏ ਨਾ ਪੇਪਰ।
ਨਹੀਂ, ਉਹ ਤਾਂ ਹੋ ਗਏ, 2 ਮਹੀਨੇ ਤਾਂ ਰਹਿ ਗਏ ਹੁਣ ਪੱਕੇ ਪੇਪਰਾਂ 'ਚ।
ਹਾਂ ਫਿਰ।
ਕੱਪੜੇ ਤੇ ਜਿਹੜੇ ਰਹਿ ਗਏ ਧੋਣ ਵਾਲੇ, ਹੁਣ ਦੇਖਦੀ ਹਾਂ ਰਾਤ ਨੂੰ ਪਾ ਦੂੰਗੀ।
ਉਹ ਤਾਂ ਜਦੋਂ ਮੈਨੂੰ ਕਿਤੇ ਬਾਹਰ ਜਾਂਦੇ ਦੇਖਦਾ, ਐਂ ਕਹਿੰਦਾ ਬਸ ਪਤੰਗ ਲਿਆ ਦੀ।
ਪਤੰਗਾਂ ਦਾ ਗੇਤੀ ਲੱਗ ਗਿਆ।
ਪਾਲਕ ਕੱਟ ਲਿਆ, ਪਾਲਕ ਦਾ ਬਣਾਉਣਾ ਸੂਪ। ਇੱਧਰ ਮੈਗੀ ਬਣਾ ਲੈਣੀ ਹੈ ਮੈਂ। ਰੋਟੀ ਨਹੀਂ ਖਾਧੀ ਹੈਗੀ, ਕਹਿੰਦਾ ਮੈਂ ਮੈਗੀ ਖਾਣੀ ਹੈਗੀ। ਸਬਜ਼ੀ ਕੀ ਧਰਨੀ ਆ?
ਦੇਖ ਲਓ, ਕੋਈ ਵਧੀਆ ਧਰ ਲਓ।
ਦਾਲ ਨਾ ਬਣਾ ਲਈਏ ਮੋਠਾਂ ਦੀ ਅੱਜ?
ਬਣਾ ਲਓ।
ਮੈਂ ਤਾਂ ਜਾਣਾ ਸਵੇਰੇ ਸਕੂਲ ਹਨਾ। ਦਾਲ ਲਿਆਣੀ ਹੈ ਬਸ ਮੋਠਾਂ ਦੀ, ਦਾਲ ਧਰ ਲਵਾਂਗੇ।
ਹਨਾ।
ਹਾਂ।
ਲਿਆ ਦਿੰਦੇ। ਅੱਜ ਤਾਂ ਜਾਊਗਾ ਅਰਮਾਨ?
ਹੈਂ?
ਅੱਜ ਤਾਂ ਜਾਊਗਾ ਗੁਰਦੁਆਰੇ?
ਹਾਂ, ਉਹ ਤਾਂ ਜਾਊਗਾ ਹੀ ਜਾਊਗਾ। ਲਸਣ, ਅਦਰਕ ਮੈਨੂੰ ਲੱਗਦਾ ਹੈ ਨਹੀਂਗਾ।
ਮੈਨੂੰ ਲੱਗਦਾ ਪਿਆ ਵਾ ਉੱਥੇ ਮੂਲੀਆਂ ਕੋਲੇ।
ਦੇਖ ਲੈਣੀ ਹੈ, ਅਦਰਕ ਵੀ ਪਾਉਣਾ ਹੋਊਗਾ ਇਹਦੇ ਵਿੱਚ। ਕੱਲਾ ਅਦਰਕ, ਲਸਣ, ਪਾਲਕ ਤੇ ਇੱਕ ਕਾਲੀ ਮਿਰਚ।
ਕੀ ਹੈ?
ਸੂਪ ਬਣਾਉਣਾ ਜਿਹੜਾ ਪਾਲਕ ਦਾ।
ਅੱਛਾ।
ਹਲਦੀ ਤੇ ਨਮਕ, ਦੂਜਾ ਹੋਰ ਮਿਰਚ ਨਹੀਂ ਪਾਉਣੀ ਹੈਗੀ। ਸਬਜ਼ੀਆਂ ਵਾਲਾ ਵਧੀਆ ਲੱਗਦਾ, ਪਾਲਕ ਵਾਲਾ ਬੜਾ ਕਰਾਰਾ ਹੋ ਜਾਂਦਾ ਵਾ। ਮੇਥਿਆਂ ਵਾਲਾ ਕੌੜਾ ਹੋ ਜਾਂਦਾ, ਸਬਜ਼ੀਆਂ ਵਾਲਾ ਥੋੜਾ ਵਧੀਆ ਰਹਿੰਦਾ।
ਹਾਂ, ਸਬਜ਼ੀ ਵਾਲਾ ਸਹੀ ਰਹਿੰਦਾ।
ਆਹ ਖਾਣਾ?
ਕੀ?
ਘਿਓ ਵਾਲਾ।
ਨਹੀਂ, ਹੁਣ ਨਹੀਂ ਮੈਂ ਖਾਣਾ, ਆ ਕੇ ਖਾ ਲੂੰਗਾ ਸਕੂਲ ਟਿਊਸ਼ਨ ਨੂੰ। ਹਲੇ ਮੈਂ ਹੁਣ ਖਾਧਾ ਹੋਇਆ ਵਾ ਨਾ। ਚਾਹ ਪੀ ਲਈ, ਰੋਟੀ ਖਾ ਲਈ।
ਪਿਆਜ਼ ਪਾਤਾ, ਜੀਰਾ ਪਾਤਾ। ਸਾਰੇ ਕੱਪੜੇ ਕੁਪੜੇ ਚੱਕੇ ਗਏ ਉਧਰੋਂ, ਸਾਰਾ ਗਾਹ ਚੱਕਿਆ ਗਾ, ਨਹੀਂ ਤਾਂ ਕਿੰਨੇ ਦਿਨ ਹੋ ਗਏ ਗਾਹ ਪਈ ਜਾਂਦੇ ਨੇ।
ਹੋਰ ਕੀ। ਹਫ਼ਤੇ ਬਾਅਦ ਇਹੀ ਹਾਲ ਫੇਰ ਤੋਂ ਹੋਊਗਾ।
ਅੱਡੋ ਅੱਡ ਰੱਖੋਗੇ ਨਾ ਫੇਰ ਨਹੀਂ, ਜਦੋਂ ਸਾਰੇ ਇਕੱਠੇ ਹੋ ਜਾਂਦੇ ਨੇ ਸਾਰਿਆਂ ਦੇ, ਫੇਰ ਗਾਹ ਪੈਂਦਾ ਗਾ।
ਅੱਡੋ ਅੱਡ ਹੁਣ ਫੇਰ ਵੀ ਗਾਹ ਪੈ ਹੀ ਜਾਂਦਾ।
ਇੱਕ ਉਧਰ ਨਾ ਧਰਿਆ ਕਰੋ।
ਇੱਕ ਜਣਾ ਆਪਦੇ ਕੱਪੜੇ ਲੱਭਦਾ, ਦੂਜਿਆਂ ਦੇ ਵੀ ਖਿਲਾਰ ਦਿੰਦਾ।
ਦੇਖ ਲੈ ਕੱਲ ਲਾਈਨਿੰਗ ਗੁੰਮ ਗਈ, ਕਿੰਨਾ ਕਮਲ ਪਿਆ ਮੈਨੂੰ। ਉਧਰ ਨਾ ਧਰਿਆ ਕਰੋ ਤੁਸੀਂ ਕੱਪੜੇ।
ਚਲ ਮੈਂ ਤਾਂ ਜਾਣਾ ਫਿਰ ਟਿਊਸ਼ਨ।
ਠੀਕ ਆ। ਦਾਲ ਲਿਆ ਕੇ ਦੇ ਜਾ ਪਹਿਲਾਂ ਮੈਨੂੰ।
ਠੀਕ ਹੈ, ਠੀਕ। ਉੱਥੇ ਹੀ ਫਿਰਦਾ ਤਾ ਹਨਾ।
ਪਤੰਗਾਂ ਦੇ ਮਗਰ ਫਿਰਦਾ, ਪਤੰਗ ਚੜਾਉਂਦਾ।
ਲਓ, ਇੱਧਰ ਆਪਣਾ ਸੂਪ ਧਰਿਆ ਹੋਇਆ ਸੀ ਪਾਲਕ ਦਾ। ਇਹ ਆਪਾਂ ਗੈਸ ਥੋੜਾ ਸਿਮ ਤੇ ਕੀਤਾ ਹੋਇਆਗਾ, ਬਣੀ ਜਾਊਗਾ। ਇੱਧਰ ਆਪਣਾ ਘਿਓ ਬਣਿਆ ਹੋਇਆਗਾ। ਸੂਟ ਆਪਾਂ ਕਟਿੰਗ ਕਰ ਲਿਆ, ਹੁਣ ਜਿੰਨਾ ਕੁ ਸਿਲਾਈ ਹੁੰਦਾ ਆਪਾਂ ਕਰ ਦਿਆਂਗੇ। ਕਟਿੰਗ ਕਰਕੇ ਰੱਖਤਾ। ਆ ਵੀ ਮੈਂ ਕਟਿੰਗ ਕਰਨਾ ਸੀ, ਪਰ ਮੈਂ ਹੁਣ ਇਹਨੂੰ ਦੇਖਿਆ ਬਾਅਦ ਚੋਂ, ਪਰ ਇਹਦੇ ਉੱਪਰ ਲਾਈਨਿੰਗ ਲੱਗੂਗੀ। ਕੱਪੜਾ ਤਾਂ ਸਰ ਜਾਂਦਾ ਲਾਈਨਿੰਗ ਲੱਗਣ ਨੂੰ, ਪਰ ਨਾ ਇਹਦੇ ਵਿੱਚ ਤੁਹਾਨੂੰ ਦਿਖਾਵਾਂ ਮੈਂ, ਆਹ ਵਾਲੀ ਚੀਜ਼ ਆ, ਲੈਸ ਲੱਗੀ ਹੋਈ ਆ ਇਸ ਤਰ੍ਹਾਂ। ਇਹਦੇ ਨੀਚੇ ਆਪਾਂ ਨੂੰ ਲਾਈਨਿੰਗ ਲਾਉਣੀ ਪਊਗੀ। ਨਹਾ ਲਾ, ਪਾਣੀ ਛੱਡ ਕੇ, ਬਾਲਟੀ ਭਰ ਜੂ ਉਦੋਂ ਨੂੰ, ਫਿਰ ਲੇਟ ਹੋ ਜਾਣਾ। ਲਓ ਜੀ, ਟਾਈਮ ਹੋ ਗਿਆ 5:30 ਤੇ ਬੁਟੀਕ ਦਾ ਕੰਮ ਹੁਣ ਆਪਾਂ ਬਸ ਕਟਿੰਗ ਕੁਟਿੰਗ ਕੀਤੀ ਅੱਜ, ਤੁਹਾਨੂੰ ਪਤਾ ਉਧਰ ਜਾਣ ਕਰਕੇ ਬਸ ਓਵਰਲਾਕ ਪ੍ਰੈਸਾਂ, ਕਿਉਂਕਿ ਕੱਪੜਿਆਂ ਦਾ ਬਾਹਲਾ ਖਲਾਰਾ ਜਿਹਾ ਪਿਆ ਪਿਆ ਸੀ। ਕੁਛ ਤਾਂ ਧੋਤੇ ਹੋਏ ਵੀ ਬਹੁਤ ਇਕੱਠੇ ਹੋਏ ਪਏ ਸੀ, ਉਹ ਵੀ ਸਾਂਭਣ ਵਾਲੇ ਸੀਗੇ, ਤੇ ਕੁਛ ਬੁਟੀਕ 'ਚ ਵੀ ਸਿਲਾਈ ਕਰੇ ਹੋਏ ਰੱਖੇ ਪਏ ਸੀਗੇ, ਉਹ ਵੀ ਓਵਰਲਾਕ ਪ੍ਰੈਸਾਂ ਕਰਕੇ ਰੱਖਣ ਵਾਲੇ ਸੀਗੇ। ਤੇ ਅੱਜ ਉਹ ਸਾਰਾ ਕੰਮ ਕੰਪਲੀਟ ਕੀਤਾ, ਕਟਿੰਗ ਕਰਤੀ। ਹੁਣ ਆਪਾਂ ਸਿਲਾਈ ਦੇਖਦੇ ਹਾਂ, ਜੇ ਕੀਤਾ ਜਾਊ ਤਾਂ ਕੁਛ ਕਰ ਲਾਂਗੇ, ਨਹੀਂ ਰੋਟੀ ਪਾਣੀ ਬਣਾਉਣੇ ਆਂਗੇ। ਤੇ ਵਿਆਹ ਵਾਸਤੇ ਦੇਖਦੀ ਹਾਂ ਮੈਂ ਆਪਦਾ ਸੂਟ ਸਾਟ ਕੋਈ ਬਣਾਉਣੇ ਆਂਗੇ, ਜੇ ਬਣਾਇਆ ਜਾਊਗਾ। ਨਾ ਹਿਲਾ ਨਾ ਜਾਂ ਨਹਾ ਲਾ ਭੱਜ ਜਾ ਕੇ, ਕੱਪੜੇ ਚੇਂਜ ਕਰ ਲਈ ਹੈਂ, ਕੱਪੜੇ ਚੇਂਜ ਕਰ ਲੈ। ਉੱਥੇ ਦੇਖ ਲੈ ਤੈਹਾਂ ਲੱਗੇ ਪਏ ਨੇ ਸਾਰੇ, ਨਾ ਖਲਾਰਾ ਪਾਈ, ਮਸਾਂ ਤੈਹਾਂ ਲਾਈਆਂ ਨੇ ਉਹਨਾਂ 'ਚ। ਹਾਂ, ਕੀ ਚਾਹੀਦਾ ਹੁਣ? ਕੁੜਤਾ ਪਜਾਮਾ ਨਹੀਂ ਹੁਣ ਮੈਂ ਐਡੀ ਛੇਤੀ ਕਿਵੇਂ ਸਿਲਾਈ ਕਰਦਾ ਕੁੜਤਾ ਪਜਾਮਾ? ਕੁੜਤਾ ਪਜਾਮੇ ਨੂੰ ਟਾਈਮ ਲੱਗੂਗਾ। ਗਰਮੀਆਂ 'ਚ ਕੁੜਤਾ ਪਜਾਮਾ ਪਾਉਣਾ ਨਹੀਂ, ਹੁਣ ਇਹਨੂੰ ਸਰਦੀਆਂ 'ਚ ਕੁੜਤਾ ਪਜਾਮਾ ਚਾਹੀਦਾ, ਗਰਮੀਆਂ 'ਚ ਪਾਉਣਾ ਨਹੀਂ ਹੈਗਾ ਗਾ। ਰੋਜ਼ ਹੀ ਲੱਗ ਜਾਂਦਾ ਸ਼ਾਮ ਦੇ ਟਾਈਮ ਮੈਂ ਕੁੜਤਾ ਪਜਾਮਾ ਪਾਉਣਾ ਗਾ। ਤੇ ਰਹਿਰਾਸ ਦਾ ਟਾਈਮ ਆ ਜੀ ਹੁਣ, ਤੇ ਆਪਾਂ ਬਸ ਰੋਟੀ ਬਣਾਉਣ ਵਾਲੀ ਹੈਗੀ, ਸਬਜ਼ੀ ਵੀ ਬਣੀ ਪਈ ਹੈਗੀ ਤੇ ਬਾਕੀ ਸਾਰਾ ਕੰਮ ਨਿਬੜਿਆ ਹੋਇਆ ਹੈਗਾ। ਤੇ ਇੱਕ ਜੀ ਕਰਦਾ ਕੁਛ ਟਾਈਮ ਥੋੜ੍ਹਾ ਜਿਹਾ ਲਾ ਲਾਂ, ਕਮੀਜ਼ ਕਮੀਜ਼ ਬਣਾ ਦਾਂ ਕੋਈ ਸਿਲਾਈ ਕਰਨ ਵਾਲਾ। ਤੇ ਕੱਪੜੇ ਮੈਂ ਚੱਕ ਕੇ ਅਲਮਾਰੀ 'ਚ ਧਰਨੇ ਨੇ, ਤੈਹਾਂ ਤੂਹਾਂ ਸਾਰੀਆਂ ਲੱਗ ਗਈਆਂ, ਲੱਗੀਆਂ ਪਿਆ ਨੇ। ਤੇ ਇੱਕ ਜੀ ਕਰਦਾ ਵੀ ਬੱਚਿਆਂ ਦੇ, ਅਮਨ ਦੇ ਟਿਊਸ਼ਨ ਤੋਂ ਆਏ ਤੋਂ ਬਾਅਦ ਤੇ ਅਮਨ ਦੇ ਪਾਪਾ ਵੀ ਆ ਜਾਣਗੇ, ਸਾਰੇ ਕੱਪੜੇ ਲੱਗ ਕੇ ਫੜਾਏ ਜਾਂਦੇ, ਇੱਕ ਜਣਾ ਫੜਾਈ ਜਾਂਦਾ, ਇੱਕ ਜਣਾ ਚਲੋ ਸਾਰੀਆਂ ਅਲਮਾਰੀਆਂ 'ਚ ਅਲੱਗ-ਅਲੱਗ ਟਿਕਾਈ ਜਾਂਦੇ ਨੇਗੇ। ਤੇ ਉਹਦੇ ਨਾਲ ਥੋੜ੍ਹਾ ਸੌਖਾ ਰਹਿੰਦਾ, ਨਹੀਂ ਇਕੱਲੇ ਜਾਣੇ ਨੂੰ ਔਖਾ ਹੋ ਜਾਂਦਾ ਗਾ। ਦੇਖਦੇ ਹਾਂ ਜੀ, ਇੱਕ ਸਾਡੇ ਬਿੱਲੀ ਆ ਜਾਂਦੀ, ਉਹਦੀ ਉਹ ਨਹੀਂ ਕੁਛ ਕਰਨ ਦਿੰਦੀ ਹੈਗੀ। ਹੈਂ? ਹਾਂ ਅਰਮਾਨ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕੁੜਤਾ ਪਜਾਮਾ ਤੇਰੇ ਨੂੰ ਰੰਗ ਚੜਿਆ ਹੋਇਆਗਾ, ਨਾਲੇ ਇਹ ਉੱਚਾ ਹੋਇਆ ਪਿਆ, ਬਹੁਤ ਰੰਗ ਚੜਿਆ ਹੋਇਆ ਇਹਨੂੰ। ਆਹ ਦੇਖ ਲੈ, ਪਾ ਲਾ ਫਿਰ, ਮੈਨੂੰ ਕੀ ਹੈ, ਪਾ ਲਾ। ਠੰਡ ਲੱਗੂਗੀ ਇਹਦੇ ਵਿੱਚ ਦੀ। ਸਾਰੇ ਕੱਪੜੇ ਅੰਦਰ ਨਾ ਲੈ ਕੇ ਜਾ, ਜੈਕਟ ਵਗੈਰਾ ਗਿੱਲੀ ਹੋ ਜੂ। ਜੈਕਟ ਬਾਹਰ ਧਰ ਦੇ, ਜੈਕਟ ਬਾਹਰ ਧਰ ਦੇ, ਬਾਹਰ ਧਰ ਦੇ। ਕਸ਼ਹਿਰਾ ਲਾਹ ਲਿਆ ਆਪਦਾ ਉੱਪਰੋਂ, ਤਾਰ ਤੇ ਪਿਆਗਾ। ਇਹਨੂੰ ਪਤੰਗਾਂ ਦਾ ਕਿੱਥੋਂ ਪਤਾ ਨਹੀਂ ਰਹਿੰਦਾ ਗਾ, ਜਿਉਂ ਸਕੂਲੋਂ ਆ ਕੇ ਬਸ ਫੋਨ ਲੈ ਕੇ ਬੈਠ ਗਿਆ, ਟੀਵੀ ਮੂਹਰੇ ਬੈਠ ਗਿਆ, ਉਦੋਂ ਬਾਅਦ ਕੋਠੇ ਚੜ੍ਹ ਜਾਂਦਾ। ਹੁਣੇ ਹੀ ਪਤੰਗ ਚੜਾਉਣ ਲੱਗੇ, ਮਸਾਂ ਲਾਹ ਕੇ ਲਿਆਂਦਾ ਗਾ। ਹੁਣ ਮੈਂ ਕਿਹਾ ਵੀ ਠੰਡ ਹੋ ਗਈ, ਆ ਜਾ। ਹੁਣ ਵੀ ਆਉਣਾ ਮੈਂ ਆਉਣਾ ਆਉਣਾ, ਜਿੰਨਾ ਚਿਰ ਮੈਂ ਆਪ ਨਹੀਂ ਗਈ ਉਨਾ ਚਿਰ ਨੀਚੇ ਆਇਆ ਨਹੀਂ ਹੈਗਾ ਗਾ ਥੱਲੇ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਵਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।